ਸ਼ਲੋਕ ਮਹੱਲਾ ਤੀਜਾ। ਦਰਵੇਸੀ ਕੋ ਜਾਣਸੀ ਵਿਰਲਾ ਕੋ ਦਰਵੇਸ, ਜੇ ਘਰ ਹੰਢੈ ਮੰਗਦਾ ਧ੍ਰਿਗ ਜੀਵਨ ਧ੍ਰਿਗ ਵੇਸ।
ਦੇਖੋ, ਦਰਵੇਸ਼ ਜਿਹੜਾ ਹੁੰਦਾ, ਦਰਵੇਸੀ ਕੋ ਜਾਣਸੀ ਵਿਰਲਾ ਕੋ ਦਰਵੇਸ਼। ਦਰਵੇਸੀ ਨੂੰ ਕੋਈ ਵਿਰਲਾ ਦਰਵੇਸ਼ ਜਾਣਦਾ ਹੁੰਦਾ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਸੰਤ ਦੀ ਪਛਾਣ ਸੰਤ ਨੂੰ ਹੁੰਦੀ ਹੈ, ਹਰ ਕਿਸੇ ਨੂੰ ਨਹੀਂ ਪਛਾਣ ਹੁੰਦੀ। Guru Nanak ਦੀ ਪਛਾਣ ਹੋਈ ਹੋਈ ਨਹੀਂ ਸੰਸਾਰ ਨੂੰ। ਜਿਹੜਾ ਮੰਗਦਾ ਫਿਰ ਨਾ ਘਰ ਘਰ ਕੌਲੇ ਲੈ ਕੇ, ਜਿਵੇਂ ਫਿਰਦੇ ਨਿਹੰਗ ਸਿੰਘ ਵੀ ਫਿਰਦੇ ਨੇ ਸਾਡੇ।
ਅੱਛਾ ਜੀ।
ਲੰਗਰ ਚਲਾਉਣੇ ਨੇ, ਉਹ ਕਰਨਾ। ਜਿਹੜੇ ਮੰਗਦੇ ਫਿਰਦੇ ਨੇ, ਚਾਹੇ ਕਿਸੇ ਕੰਮ ਖਾਤਰ ਵੀ ਮੰਗਦੇ ਨੇ, ਬਹਾਨਾ ਕੋਈ ਵੀ ਹੈ, ਚਾਹੇ ਇਹਨਾਂ ਦਾ, ਚਾਹੇ ਹਜੂਰ ਸਾਹਿਬ ਲੰਗਰ ਵਾਸਤੇ ਮੰਗਦੇ ਨੇ, ਨਾ ਉਹ ਦਰਵੇਸ਼ ਨੇ, ਉਹ ਅਪਰਾਧੀ ਨੇ ਸਾਰੇ। ਦਰਵੇਸ਼ੀ ਨਹੀਂ ਉਹਨਾਂ 'ਚ ਕੋਈ ਵੀ, ਕੋਈ ਵੀ ਗੁਰਸਿੱਖ ਨਹੀਂ ਹੋਣਾ ਚਾਹੀਦਾ। ਗੁਰਸਿੱਖੀ ਇਜਾਜ਼ਤ ਨਹੀਂ ਦਿੰਦੀ ਮੰਗਣ ਤੋਂ। Gurmat ਬਹੁਤ ਹੀ ਸਟ੍ਰਿਕਟਲੀ ਖਿਲਾਫ ਹੈ। ਇੱਕ ਕਿਸਮ ਦੀ ਅਪੀਲ ਕਰਨੀ ਵੀ ਮਾੜੀ ਹੈ। ਗੁਰਦਾਰੇ ਜਾਂ ਕਿਤੇ ਹੋਰ ਅਪੀਲ ਕਰਨੀ ਵੀ ਜਿਹੜੀ ਹੈ ਉਹ ਗੈਰ ਵਾਜਬ ਹੈ। ਸੱਚ ਦੇ ਗਿਆਨ ਵਿੱਚ ਪੈਸੇ ਦੀ ਕੋਈ ਰੋਲ ਨਹੀਂ। ਪੈਸੇ ਦਾ ਤਕਰੀਬਨ ਸੱਚ ਖੋਜ ਅਕੈਡਮੀ ਨੇ ਤਾਂ ਸਾਬਤ ਕਰ ਦਿੱਤਾ, ਕੋਈ ਰੋਲ ਹੈ ਨਹੀਂ। ਜੜ੍ਹਾਂ ਹਿੱਲ ਗਈਆਂ ਸਭ ਦੀਆਂ, ਕੋਈ ਖਰਚ ਨਹੀਂ ਸਾਡਾ। ਰੋਟੀ ਖਾ ਲੈਂਦੇ ਆ, ਰੁੱਖੀ ਮਿਲ ਜਾ ਰੁੱਖੀ, ਮਿਰਚਾਂ ਮਿਲ ਜਾਏ ਨਾਲ ਮਿਰਚ ਖਾ ਲਈਦੀ, ਲੂਣ ਖਾ ਲਈਦਾ। Kabir ਨਾਲ ਤਾਂ ਫੇਰ ਚੰਗੀ ਖਾਂਦੇ, ਉਹ ਤਾਂ ਜੌਂ ਦੀ ਭੂਸੀ ਕਹਿੰਦਾ ਸੀ ਖਾ ਲਈਏ। ਕੋਈ ਪੈਸੇ ਦੀ ਲੋੜ ਨਹੀਂ। ਪੈਸਾ ਪਰਪੰਚ ਹੈ, ਪਰਪੰਚੀ ਲੋਕਾਂ ਨੂੰ ਪੈਸੇ ਦੀ ਲੋੜ ਹੈ, ਪਰਪੰਚ ਰਾਜ। ਇਹ ਸੱਚ ਦੇ ਮਾਰਗ ਨੂੰ ਉਲਟੇ ਰਾਹ ਪਾਉਣ ਵਾਸਤੇ। ਉਹਦਾ ਧਿਰਗ ਜੀਵਨ ਹੈ, ਧਿਰਗ ਉਹਦਾ ਵੇਸ ਬਣਾਇਆ ਹੋਇਆ, ਭੇਖ ਪਾਇਆ ਜਿਹੜਾ ਉਹਨੇ ਧਿਰਗ ਤੇ ਧਿੱਕਾਰ ਹੈ ਉਹਦੇ ਭੇਖ ਨੂੰ। ਉਹਦਾ ਘਰ ਘਰ ਫਿਰਿਆ ਹੰਢੇ ਮੰਗਦਾ, ਇਹ Guru ਨੂੰ ਲਈ ਫਿਰਦੇ ਨੇ ਘਰ ਘਰ। Gurbani ਉਹ ਕਹਿੰਦੀ ਹੈ, Gurbani ਧਿੱਕਾਰ ਕਰਦੀ ਹੈ ਇਹਨਾਂ ਨੂੰ। ਸੁਣ ਲੈ ਸੁਣ ਲੈ, ਨਹੀਂ ਸੁਣਨਾ ਨਾ ਸੁਣ, ਦੋਹਾਂ ਸੁਣ ਲੈਣਗੇ।
ਠੀਕ ਹੈ ਜੀ। ਜੇ ਆਸਾ ਅੰਦੇਸਾ ਤਜ ਰਹੈ ਗੁਰਮੁਖੀ ਭਿਖਿਆ ਨਾਉ, ਤਿਸ ਕੇ ਚਰਨ ਪਖਾਲੀਐ Nanak ਹਉ ਬਲਿਹਾਰੈ ਜਾਉ।
ਜੇ ਆਸ ਹੈ ਜਿਹੜੀ ਅੰਦਰ ਔਰ ਸ਼ੰਕਾ ਆਸ ਤੇ ਪੂਰੀ ਹੋਊ ਕਿ ਨਹੀਂ ਹੋਊ, ਉਹਨੂੰ ਛੱਡੇ ਰਵੇ, ਦਫਾ ਕਰੇ, ਹੋਊ ਹੋਊ, ਨਹੀਂ ਹੋਊ ਨਾ ਹੋਊ। ਆਸਾ ਤੇ ਦੇ ਨਾਲ ਅੰਦੇਸ਼ਾ ਜੁੜਿਆ ਹੋਇਆ ਸਾਡੀ ਤੋਂ। ਜੋ ਵੀ ਅਸੀਂ ਆਸ ਧਾਰਦੇ ਹਾਂ, ਉਹਦੇ ਨਾਲ ਸ਼ੰਕਾ ਜੁੜੀ ਹੋਈ ਹੈ। ਦੋਹਾਂ ਨੂੰ ਛੱਡ ਦੇਵੇ, ਕੰਮ ਸਿਰੇ ਚੜੂ ਚੜੂ, ਨਹੀਂ ਚੜੂ ਨਾ ਚੜੂ। ਜੇ ਨਹੀਂ ਚੜਨਾ ਚੜਨਾ ਨਹੀਂ, ਜੇ ਚੜਨਾ ਤਾਂ ਹਟਣਾ ਨਹੀਂ। ਐ ਕਿਉਂ ਨਾ ਰਹੇ? ਆਸਾ ਅੰਦੇਸ਼ਾ ਤਜ ਰਹੇ।
ਹਾਂਜੀ, ਗੁਰਮੁਖੀ ਭਿੱਖਿਆ ਨਾਉ।
ਭਿੱਖਿਆ ਕੀ ਮੰਗੇ? ਨਾਮ ਦੀ। Nanak ਮੰਗੇ ਨਾਮ ਦਾਨ। ਸੰਸਾਰੀ ਆਸੇ ਅੰਦੇਸ਼ਾਂ ਨੂੰ ਇੱਕ ਪਾਸੇ ਸੁੱਟ ਕੇ ਨਾ ਡਸਟਬੀਨ 'ਚ, ਫੇਰ ਵੀ ਵੱਜਦਾ ਖੋਂਦਾ ਡਸਟਬੀਨ 'ਚ ਸੁੱਟਣਾ ਖਾ ਕੇ।
ਠੀਕ ਹੈ ਜੀ।
Nanak ਮੰਗੇ ਨਾਮ ਦਾਨ, ਕਿਰਪਾ ਕਰੋ ਹਰੇ। ਤਿਸ ਕੇ ਚਰਨ ਪਖਾਲੀਐ Nanak ਹਉ ਬਲਿਹਾਰੇ ਜਾਊ। ਉਸ ਆਦਮੀ ਦੇ ਫਿਰ ਚਰਨ ਧੋਈਏ, ਪਖਾਲੀਏ। ਪਖਾਲੀਏ ਲਿਖਿਆ ਹੋਇਆ।
ਹਾਂਜੀ।
ਤਿਸ ਕੇ ਚਰਨ ਪਖਾਲੀਏ, ਉਹ ਆਦਮੀ ਸਰਬ ਸ੍ਰੇਸ਼ਟ ਹੈ। ਪਖਾਲੀਏ ਦਾ ਮਤਲਬ ਧੋ ਕੇ ਪੀਣੇ ਨਹੀਂ ਹੈਗਾ।
ਅੱਛਾ ਜੀ।
ਵੀ ਕਿਤੇ ਪਖਾਲ ਕੇ ਪੀਣ ਲੱਗ ਜਾਓ। ਚਰਨ ਪਖਾਲੀਏ, ਜਿਵੇਂ ਆਪਾਂ ਅੱਗੇ ਆਦਰ ਕਰਦੇ ਤੇ ਕੋਈ ਯਾਤਰੂ ਆ ਗਿਆ, ਉਹਦੇ ਪੈਰ ਧੁਆਤੇ ਬਈ ਥੱਕਿਆ ਹੋਇਆ ਆਇਆ, ਦੂਰ ਚੋਂ ਆਇਆ, ਪੈਦਲ ਆਇਆ, ਉਹਦਾ ਆਦਰ ਵਾਸਤੇ, ਆਦਰ ਕਰਨ ਦੀ ਸੈਂਸ ਹੈ, ਹੋਰ ਕੁਛ ਨਹੀਂ ਹੈ।
ਠੀਕ ਹੈ ਜੀ।
ਉਹ ਆਦਰ ਯੋਗ ਹੈ ਆਦਮੀ।
ਠੀਕ ਹੈ ਜੀ।
ਉਹ ਆਦਰ ਯੋਗ ਹੈ।
ਮਹੱਲਾ ਤੀਜਾ। Nanak ਤਰਵਰ ਏਕ ਫਲ ਦੁਈ ਪਖੇਰੂ ਆਹੇ, ਆਵਤ ਜਾਤ ਨ ਦਿਸਹੀ ਨਾ ਪਰ ਪੰਖੀ ਤਾਹੇ।
Nanak ਤਰਵਰ ਏਕ ਫਲ, ਇੱਕੋ ਹੀ ਤਰਵਰ ਹੈ, ਫਲ ਵੀ ਇੱਕੋ ਹੀ ਹੈ। ਦੋਏ ਪੰਖੇਰੂ ਆਹੇ, ਪੰਛੀ ਦੋ ਰਹਿੰਦੇ ਨੇ ਪਰ ਇਹਦੇ ਤੇ। ਪੰਛੀ ਦੋ ਨੇ, ਤਰਵਰ ਇੱਕ ਹੈ, ਫਲ ਵੀ ਇੱਕ ਹੈ।
ਅੱਛਾ ਜੀ।
ਇੱਕ ਦਾ ਫਲ ਤਾਂ ਤਰਵਰ ਨੂੰ ਲੱਗਦਾ, ਇੱਕ ਦਾ ਤਰਵਰ ਨੂੰ ਲੱਗਦਾ ਹੀ ਨਹੀਂ। ਇਹ ਜਿਹੜਾ ਸਰੀਰ ਰੂਪੀ ਤਰਵਰ ਹੈ,
ਹਾਂਜੀ,
ਮਨ ਦੇ ਖਾਣੇ ਵਾਲਾ ਫਲ ਇਹਨੂੰ ਲੱਗਦਾ ਹੀ ਨਹੀਂ। ਉਹ ਤਾਂ ਥੱਲੇ ਧਰਤੀ 'ਚ ਪੈਦਾ ਹੁੰਦਾ। ਜਿਹੜੀਆਂ ਮੂਲੀਆਂ ਗਾਜਰਾਂ ਖਾਂਦੇ ਆ, ਗਾਹਾਂ ਸਾਡੇ ਪੱਟਾਂ 'ਚ ਪੈਦਾ ਹੁੰਦੀਆਂ ਨੇ, ਉਹ ਤਾਂ ਧਰਤੀ 'ਚ ਪੈਦਾ ਹੁੰਦੀਆਂ ਨੇ।
ਠੀਕ ਹੈ ਜੀ।
ਨਾ ਸਾਡੇ ਛੱਤ ਪੈਦਾ ਹੁੰਦੀਆਂ ਨੇ, ਉਹ ਤਾਂ ਜ਼ਮੀਨ ਤੇ ਪੈਦਾ ਹੁੰਦੇ ਨੇ, ਦਰਖਤ ਨੇ, ਅਲੱਗ ਨੇ ਉਹ ਫਲ। ਤਰਵਰ, ਉਹ ਤਰਵਰ ਅਲੱਗ ਨੇ, ਮੈਸਾਂ ਅਲੱਗ ਨੇ, ਗਾਵਾਂ ਅਲੱਗ ਨੇ, ਦੁੱਧ ਅਲੱਗ ਹੈ। ਮਾਇਆ ਦੀ ਖੁਰਾਕ ਬੋਲਾ ਹੈ, ਇਹਦੇ ਤੇ ਫਲ ਕੀ ਹੈ ਇਹ ਤਰਵਰ ਤੇ?
ਅੱਛਾ ਜੀ।
ਇਹ ਅੰਮ੍ਰਿਤ ਕੀ ਬਾੜੀ ਹੈ ਰੇ, ਇਹਦੇ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਹੈ, ਦੇਹੀ ਮੇਂ ਇਸਕਾ ਵਿਸਰਾਮ ਹੈ। ਪੰਖੇਰੂ ਨੂੰ ਇੱਕ ਨੂੰ ਤਾਂ ਦੂਆ ਚਾਹੀਦਾ ਫਲ, ਫਲ ਫਰੂਟ ਦਾ ਖਾਣ ਪੀਣ ਦੇ ਬਾਹਰਲੇ ਸਰੀਰ ਦੇ, ਉਹ ਤਾਂ ਬਾਹਰੋਂ ਮਿਲਣੀਆਂ ਗਾਜਰਾਂ ਮੂਲੀਆਂ, ਬਾਜ਼ਾਰ 'ਚੋਂ ਮਿਲਦੀਆਂ ਨੇ, ਬਾਜ਼ਾਰ ਰੋਜ਼ ਲੱਗਦੇ ਨੇ। ਨਾਮ ਦਾ ਫਲ ਇਸੇ ਸਰੀਰ ਤੋਂ ਮਿਲਣਾ। ਪੰਖੇਰੂ ਦੋ ਨੇ, ਦੋਵਾਂ ਦੀ ਖੁਰਾਕ ਵੀ ਅੱਡ ਅੱਡ ਹੈ। ਉਹਦਾ ਨਾਮ ਹੀ ਖੁਰਾਕ ਦੋਹਾਂ ਦੀ। ਉਹ ਦੂਈ ਪੰਖੇਰੂ ਦੀ ਖੁਰਾਕ ਨਹੀਂ, ਉਹ ਸਰੀਰ ਦੀ ਉਹ ਖੁਰਾਕ ਹੈ। ਪੰਖੇਰੂ ਨੇ ਆਪਣੀ ਖੁਰਾਕ ਮੰਨ ਲਈ। ਉਹ ਪੰਖੇਰੂ ਦੋਹਾਂ ਦੀ ਉਹ ਖੁਰਾਕ ਨਾਮ ਹੈ, ਉਹ ਇਸੇ ਸਰੀਰ ਚੋਂ ਮਿਲਣੀ ਹੈ। ਫਲ ਵੀ ਇੱਕੋ ਹੀ ਹੈ ਦੋਹਾਂ ਦਾ। ਉਹ ਜਿਹੜਾ ਮੰਨਿਆ ਹੋਇਆ ਨਾ ਸਰੀਰ ਦੀ ਖੁਰਾਕ ਨੂੰ ਮੰਨਦੇ ਵੀ ਮੇਰੀ ਖੁਰਾਕ ਹੈ, ਇਹ ਗਲਤੀ ਹੈ, ਇੱਥੇ ਹੀ ਗਲਤੀ ਹੋਈ ਹੋਈ ਹੈ।
ਅੱਛਾ ਜੀ।
ਪੰਖੇਰੂ ਦੋ ਨੇ। ਇੱਕ ਪੰਖੇਰੂ ਹੱਥ ਪੈਰ ਕਰਕੇ ਕੰਮ ਕਰਕੇ ਕੁਝ ਖੁਰਾਕ ਪੈਦਾ ਕਰਦਾ। ਹੱਥ ਪੈਰ ਕਰ ਕੰਮ ਸਭ ਚੀਤ ਨਿਰੰਜਨ ਨਾਲ। ਇੱਕ ਤਾਂ ਚੀਤ ਨਿਰੰਜਨ ਨਾਲ ਲਾ ਕੇ ਖੁਰਾਕ ਪੈਦਾ ਕਰਦਾ ਨਾਮ ਦੀ। ਇੱਕ ਹੱਥ ਪੈਰ ਕਰਕੇ ਬਾਹਰ ਕਮਾਈ ਕਰਕੇ ਸਰੀਰ ਦੀ ਖੁਰਾਕ ਪੈਦਾ ਕਰਦਾ। ਕਰਦੇ ਦੋਏ ਖੁਰਾਕ ਨੇ, ਪਰ ਅਸਲ ਖੁਰਾਕ ਦੋਹਾਂ ਦੀ ਨਾਮ ਹੈ, ਉੱਧਰਲੇ ਪੈਦਾ ਕਰਦਾ। ਬਾਹਰਲੇ ਦੀ ਲੋੜ ਹੈ।
ਠੀਕ ਹੈ ਜੀ। Nanak ਤਰਵਰ ਏਕ ਫਲ ਦੋਏ ਪਖੇਰੂ ਆਹੇ, ਆਵਤ ਜਾਵਤ ਨਾ ਦੀਸਈ ਨਾ ਪਰ ਪੰਖੀ ਤਾਹੇ।
ਦੇਖੋ, ਏਕ ਨੂੰ ਵੀ ਔਂਕੜ ਹੈ, ਫਲ ਨੂੰ ਵੀ ਔਂਕੜ ਹੈ। ਫਲ ਵੀ ਇੱਕੋ ਹੀ ਹੈ, ਤਰਵਰ ਵੀ ਇੱਕੋ। ਪੰਖੇਰੂ ਦੋ ਜ਼ਰੂਰ ਤੇ ਧਰਮ ਆਏ।
ਠੀਕ ਹੈ।
ਆਪ ਤੇ ਜਾਤ ਨਾ ਦਿਸਦੀ, ਆਉਂਦੇ ਜਾਂਦੇ ਦੀਂਹਦੇ ਨਹੀਂ ਪਏ ਨੇ, ਪਰ ਪੰਖੇਰੂ ਦੋਏ। ਇਹ ਜਾਂ ਪੰਖੇਰੂ ਜਾਂਦੇ ਨੇ, ਉੱਡਦੇ ਨੇ, ਹੰਸ, ਇੱਕ ਹੰਸ ਹੈ, ਇੱਕ ਬਗਲਾ ਹੈ। ਪਤਾ ਨਹੀਂ ਲੱਗਦਾ ਕਦ ਉੱਡ ਕੇ ਕਿੱਧਰ ਨੂੰ ਜਾਂਦੇ ਨੇ, ਦੀਂਹਦੇ ਨਹੀਂ, ਆਉਂਦੇ ਜਾਂਦੇ ਨਹੀਂ ਦੀਂਹਦੇ। ਆਵਤ ਜਾਤ ਨਾ ਦਿਸੀ
ਪਰ ਪੰਖੀ ਤਾਹੇ।
ਪਰ ਪੰਖੀ ਤਾਹੇ।
ਇਹ ਬਿਨਾਂ ਪਰਾਂ ਤੋਂ ਪੰਖੀ ਹੈ।
ਉਹ ਪਰ ਤਾਂ ਹੈਗੇ ਉਹਨਾਂ ਦੇ, ਉੱਡਣੇ ਕਾਹਦੇ ਨਾਲ? ਪੰਖੇਰੂ ਕਿਹਾ ਹੀ ਨਹੀਂ ਜਾ ਸਕਦਾ ਜੇ ਖੰਭ ਹੈ ਨਹੀਂ।
ਅੱਛਾ ਜੀ।
ਐ ਜੇ ਖੰਭ ਨਹੀਂ ਹੈ ਜਿਹੇ ਜਿਹੇ ਸੰਸਾਰੀ ਨੇ, ਉਹਨਾਂ ਦੇ ਨਿਰਾਕਾਰੀ ਖੰਭ ਨੇ। ਉਹ ਨਿਰਾਕਾਰੀ ਜਦ ਨੱਕ ਨਿਰਾਕਾਰੀ ਹੋ ਸਕਦਾ ਹੈ, ਬਾਲ ਨਿਰਾਕਾਰੀ ਹੋ ਸਕਦੇ ਨੇ, ਕੰਨ ਨਿਰਾਕਾਰੀ ਹੋ ਸਕਦੇ ਨੇ, ਨੈਣ ਨਿਰਾਕਾਰੀ ਹੋ ਸਕਦੇ ਨੇ, ਤੇ ਖੰਭ ਕਿਉਂ ਨਹੀਂ ਹੋ ਸਕਦੇ ਨਿਰਾਕਾਰੀ?
ਠੀਕ।
ਪੰਖ ਕਿਉਂ ਨਹੀਂ ਨਿਰਾਕਾਰੀ? ਪੰਖੀ ਕਾਹਦਾ ਹੋ ਗਿਆ ਜੇ ਪੰਖ ਹੈ ਹੀ ਨਹੀਂ ਉਹਦੇ? ਜੇ ਉਹਦੇ ਪੰਖ ਹੈ ਨਹੀਂ ਤਾਂ ਪੰਖੀ ਨਹੀਂ ਕਹਿ ਸਕਦੇ। ਹਾਂ, ਪੰਛੀ ਨਹੀਂ ਕਿਹਾ, ਪੰਖੀ ਕਿਹਾ।
ਪੰਖੀ ਤੋਂ ਕੀ ਭਾਵ ਬਣਦਾ ਜੀ ਫਿਰ? ਨਾ ਪਰ ਪੰਖੀ ਤਾਹੇ।
ਖੰਭਾਂ ਵਾਲੇ ਨੇ ਉਹ, ਨਾ ਪਰ ਪੰਖੀ ਤਾਂ, ਪਰ ਉਹਨਾਂ ਦਾ ਨਾਮ ਪੰਖੀ ਉਹ ਹੈ, ਕਹਿੰਦੇ ਉਹਨਾਂ ਨੂੰ ਪੰਖੀ ਉਹ ਨੇ।
ਅੱਛਾ।
ਉੜਦੇ ਜਾਂਦੇ ਆਉਂਦੇ ਦੀਂਹਦੇ ਨਹੀਂ ਭਾਵੇਂ, ਪਰ ਕਹਿੰਦੇ ਉਹਨਾਂ ਨੂੰ ਪੰਖੀ ਉਹ ਨੇ।
ਠੀਕ।
ਨਾਂ ਦਾ ਮਤਲਬ ਨਾਮ, ਉਹ ਪੁੰਨੇ ਨੂੰ ਕੱਲਾ ਨਹੀਂ ਫਿਰ ਹੁੰਦਾ।
ਅੱਛਾ ਜੀ।
ਫਿਰ ਨਾ ਹੁੰਦਾ।
ਠੀਕ ਹੈ ਜੀ। ਅੱਛਾ, ਇਹਦਾ ਨਾਮ ਬਣ ਜਾਏਗਾ ਜੀ, ਆਵਤ ਜਾਤ ਨਾ ਦਿਸਈ ਨਾਮ ਪਰ ਪੰਖੀ ਤਾਹੇ। ਨਾਮ ਪੰਖੀ ਹੀ ਹੈ।
ਹਾਂ,
ਠੀਕ ਹੈ ਜੀ।
ਨਾ ਪੰਖੀ ਹੋਈ ਉਹਨਾਂ ਦਾ, ਕਹਿੰਦੇ ਉਹਨਾਂ ਨੂੰ ਪੰਖੀ ਕਰਕੇ ਹੀ ਨੇ।
ਹਾਂਜੀ।
ਅੱਗੇ ਹੰਸ ਅਕੇਲਾ, ਹੰਸ ਪੰਖੀ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਬਹੁ ਰੰਗੀ ਰਸ ਭੋਗਿਆ ਸ਼ਬਦ ਰਹੇ ਨਿਰਬਾਣ, ਹਰ ਰਸ ਫਲ ਰਾਤੇ ਨਾਨਕਾ ਕਰਮ ਸੱਚਾ ਨਿਸ਼ਾਨ।
ਬਹੁ ਰੰਗੀ ਰਸ ਭੋਗਿਆ, ਬਹੁ ਰੰਗੀ ਰਸ ਭੋਗਿਆ ਇਹਨੇ, ਬਹੁ ਰੰਗੀ ਰਸ ਹੋਇਆ ਦਾ।
ਬਾਕੀ ਗਿਆਨ ਵੀ ਬਹੁਤ ਰੰਗੀ ਰਸ ਨੇ ਹੋ ਗਿਆ। ਭਾਵੇਂ ਬਹੁਤ ਸਾਰੇ ਗ੍ਰੰਥ ਸੁਣੇ ਇਹਨਾਂ ਨੇ, Guru ਅਮਰਦਾਸ ਜੀ ਨੇ ਬਹੁਤ ਗ੍ਰੰਥ ਸੁਣੇ, ਨਿਰਵਾਣ ਨਹੀਂ ਹੋ ਸਕੇ, ਨਿਰਵਾਣ Kirtan ਨਹੀਂ ਹੋ ਸਕਿਆ। ਪਰ ਆਹ ਜਿਹੜਾ ਸ਼ਬਦ ਹੈ, ਉਪਦੇਸ਼ ਹੈ, ਨਿਰਵਾਣ ਕਰ ਦਿੰਦਾ। ਨਿਰਵਾਣ ਕਹਿੰਦੇ ਬੋਲਤੀ ਬੰਦ ਕਰ ਦਿੰਦਾ, ਮਨ ਬਹੁਤ ਚੁੱਪ ਹੋ ਜਾਂਦਾ ਹੈ ਨਾ। ਨਿਰਵਾਣ ਤਾਂ ਕਹਿੰਦੇ ਨੇ, ਇਹਦੀ ਜਿਹੜੀ ਬੋਲਣ ਦੀ ਆਦਤ ਹੈ ਨਾ, ਬਾਣ ਹੈ, ਤੇ ਬੋਲਣਾ ਹੀ ਬੰਦ ਕਰ ਦਿੰਦਾ। ਤੇ ਕਹਿੰਦਾ ਮੇਰਾ ਬੋਲਣਾ ਦੇ ਵਿੱਚ ਹੀ ਸਾਰਾ ਫਸਦਾ, ਆਪਣੇ ਬਚਨੀ ਬੰਦੇ ਆਪ ਬਚਨੀ, ਆਪਣੇ ਬਚਨਾਂ ਨਾਲੇ ਬੰਦ ਹੁੰਦਾ। ਜੇ ਕਹਿੰਦਾ ਮੈਂ ਪੁੰਨ ਕਰਦਾ ਤਾਂ ਫਸ ਗਿਆ, ਜੇ ਕਹਿੰਦਾ ਪਾਪ ਕਰਦਾ ਤਾਂ ਫਸ ਗਿਆ, ਜੇ ਕਹਿੰਦਾ ਮੇਰਾ ਤਾਂ ਫਸ ਗਿਆ, ਜੇ ਕਹਿੰਦਾ ਮੇਰਾ ਨਹੀਂ ਤਾਂ ਫਸ ਗਿਆ। ਬੋਲਣਾ ਹੀ ਬੰਦ ਕਰ ਦਿੰਦਾ। ਕਹਿੰਦਾ ਜੋ ਬੋਲਦਾ ਉਹੀ ਗਲਤ ਹੈ, ਬੋਲਣਾ ਹੀ ਬੰਦ ਕਰ ਦੋ।
ਠੀਕ ਹੈ ਜੀ। ਹਰ ਰਸ ਫਲ ਰਾਤੇ ਨਾਨਕਾ ਕਰਮ ਸੱਚਾ ਨਿਸ਼ਾਨ।
ਜਿਹੜੇ ਹਰ ਰਸ ਰੂਪੀ ਫਲ ਦੇ ਨਾਲ ਰਸ ਗਏ, ਜਿਹਨਾਂ ਨੂੰ ਉਹਦਾ ਉਹ ਖਾਣ ਲੱਗ ਗਏ, ਹੋਰ ਉਹਨੂੰ ਛੱਡ ਕੇ ਹੋਰ ਫਲ ਕੋਈ ਖਾਧਾ ਹੀ ਨਹੀਂ। ਕਰਮ ਸੱਚਾ ਨਿਸ਼ਾਨ, ਐ ਸਮਝ ਲਓ ਉਹਨਾਂ ਦੇ ਦਰਗਾਹ ਦੀ ਪੂਰੀ ਕਿਰਪਾ। ਉਹਨਾਂ ਦੇ ਅੰਦਰ ਸ਼ਬਦ ਵੀ ਪ੍ਰਗਟ ਹੈ, ਨਿਸ਼ਾਨ। ਨਿਸ਼ਾਨ ਹੁੰਦਾ ਆਵਾਜ਼ ਕਰਦੀ ਆ, ਉਹਨਾਂ ਦੀ ਆਵਾਜ਼ ਹੈ Gurbani, ਕਰਮ ਸੱਚਾ ਨਿਸ਼ਾਨ।
ਠੀਕ ਹੈ ਜੀ। ਅੱਛਾ ਜੀ, ਇਹ ਜਿਹੜਾ ਪਹਿਲਾਂ ਆਪਾਂ ਕਰਕੇ ਹਟੇ ਨਾ, Nanak ਤਰਵਰ ਏਕ ਫਲ ਦੋਏ ਪਖੇਰੂ ਆਹੇ, ਆਵਤ ਜਾਤ ਨਾ ਦੀਸਈ ਨਾਮ ਪਰ ਪੰਖੀ ਤਾਹੇ। ਇਹ ਬਹੁਤ ਉਲਝੇਵਾਂ ਪਿਆ ਹੋਇਆ ਇਹਨਾਂ ਨੂੰ। ਇੱਥੇ ਜਿੰਨੇ ਵੀ ਅਰਥ ਹੋਏ ਆ ਹੁਣ ਤੱਕ, ਉਹ ਅਰਥ ਇਸ ਤਰ੍ਹਾਂ ਕਰਦੇ ਆ। Nanak Guru ਜੀ ਫਰਮਾਉਂਦੇ ਹਨ ਕਿ ਸਰੀਰ ਇੱਕ ਰੁੱਖ ਹੈ, ਇਸ ਨੂੰ ਇੱਕ ਫਲ ਲੱਗਿਆ ਹੋਇਆ ਹੈ ਅਤੇ ਇਸ ਰੁੱਖ ਤੇ ਦੋ ਪੰਛੀ ਬੈਠੇ ਹੋਏ ਹਨ। ਆਉਂਦੇ ਜਾਂਦੇ ਦਿਸਦੇ ਨਹੀਂ ਹਨ ਅਤੇ ਨਾ ਉਹਨਾਂ ਪੰਛੀਆਂ ਨੂੰ ਖੰਭ ਲੱਗੇ ਹੋਏ ਹਨ।
ਅੱਛਾ।
ਤੇ ਇੱਕ ਦਾ ਅਰਥ ਇਹ ਹੈ ਜੀ।
ਇਹਨੇ ਖਾਂਦੇ ਕੀ ਨੇ ਫਿਰ? ਅੱਗੇ ਬੈਠੇ ਕਾਫੀ ਨੇ, ਉਹਦੇ ਭੁੱਖੇ ਮਰਦੇ ਨੇ, ਆਉਂਦੇ ਨੇ ਫਿਰ ਮੁੜ ਕੇ ਆਉਂਦੇ ਨੇ, ਨਹੀਂ ਆਉਂਦੇ।
ਹਾਂਜੀ, ਇਹ ਬਹੁਤ ਉਲਝੇਵਾਂ, ਇਹਨਾਂ ਨੂੰ ਗੱਲ ਨਹੀਂ ਸਮਝ ਆ ਰਹੀ ਵੀ ਗੱਲ ਹੋਈ ਕੀ ਹੈ ਜੀ। ਇੱਕ ਹੋਰ ਅਰਥ ਮੈਂ ਪੜ੍ਹਦਾ ਜੀ। ਹੇ Nanak, ਸਰੀਰ ਮਾਨੋ ਇੱਕ ਬ੍ਰਿਛ ਹੈ, ਦੋ ਇਸ ਤੇ ਪੰਛੀ ਬੈਠੇ ਹਨ, ਇੱਕ ਜੀਵਾਤਮਾ ਤੇ ਦੂਸਰਾ ਹੈ ਪਰਮਾਤਮਾ।
ਪਰਮਾਤਮਾ ਨੂੰ ਪੰਛੀ ਬਣਾਤਾ। ਹਾਂ, ਮਨ ਦੇ ਉੱਤੇ ਪਰਮਾਤਮਾ ਬੈਠਾ ਹੈ। ਮਨ ਬੜਾ ਹੋ ਗਿਆ, ਪਰਮਾਤਮਾ ਛੋਟਾ ਹੋ ਗਿਆ। ਕੀ ਗੱਲ ਕਰਨੀ ਹੈ ਇਹਨਾਂ ਦੀ ਤੁਸੀਂ? ਇਹਨਾਂ ਦੇ ਪੱਲੇ ਕੁਝ ਹੈ ਕਿਤੇ?
ਇੱਕ ਤਾਂ ਜੀਵਾਤਮਾ ਦੱਸਦੇ ਆ ਜੀ, ਜੀਵਾਤਮਾ ਔਰ ਪਰਮਾਤਮਾ 'ਚ ਕੀ ਫਰਕ ਹੁੰਦਾ?
ਜੀਵਾਤਮਾ ਦੋ ਹਿੱਸਿਆਂ 'ਚ ਹੋਈ ਹੋਈ ਹੈ ਹੁਣ, ਚਿੱਤ ਅਰ ਮਨ। ਇੱਕ ਹੋ ਜਾਂਦੀ ਹੈ ਪਰਮਾਤਮਾ ਹੈ, ਇੱਕ ਹੋਏ ਤੇ ਪਰਮਾਤਮਾ ਨੇ। ਜਿਨੀ ਆਤਮ ਜਾਣਿਆ ਪਰਮਾਤਮਾ ਸੋਈ। ਇਹਨਾਂ ਨੇ ਪਰਮਾਤਮਾ ਪਹਿਲਾਂ ਹੀ ਪੰਛੀ ਬਣਾ ਕੇ ਉੱਤੇ ਬਿਠਾ ਦਿੱਤਾ। ਕੀ ਹੁਣ ਇਹਨਾਂ ਨੂੰ ਕਹੀਏ? ਇਹਨਾਂ ਨੇ ਅਕਲ ਕਿੱਥੋਂ ਲਈ ਹੈ, ਧਾਰਨਾ ਇਹਨਾਂ ਦੀ ਕਿੱਥੋਂ ਪੈਦਾ ਹੋਈ ਹੈ, ਕਿਹੜੀ ਪੌੜੀ ਹੈ, ਕਿਹੜਾ ਸ਼ਬਦ ਹੈ, ਕਿਹੜਾ ਰਾਗ ਹੈ, ਕਿਹੜੀ ਬਾਣੀ ਹੈ, ਕਿੱਥੋਂ ਧਾਰਨਾ ਇਹਨਾਂ ਕੋਲ ਆਈ ਹੈ, ਇਹ ਦੱਸਣ। ਇਹ ਦੱਸਣ, ਮੈਂ ਇਹਨਾਂ ਬਾਰੇ ਕੀ ਦੱਸਾਂ?
ਇਹ ਦੋਏ ਪੰਛੀ ਆਉਂਦੇ ਜਾਂਦੇ ਦਿਸਦੇ ਨਹੀਂ, ਨਾ ਇਹਨਾਂ ਪੰਛੀਆਂ ਦੇ ਖੰਭ ਦਿਸਦੇ ਹਨ। ਫਿਰ ਪ੍ਰੋਫੈਸਰ ਸਾਹਿਬ ਸਿੰਘ ਨੇ ਲਿਖਿਆ ਜੀ, ਹੇ Nanak, ਸੰਸਾਰ ਰੂਪ ਰੁੱਖ ਹੈ, ਇਸ ਨੂੰ ਮਾਇਆ ਮੋਹ ਰੂਪ ਦਾ ਇੱਕ ਫਲ ਲੱਗਿਆ ਹੋਇਆ ਹੈ।
ਮਾਇਆ ਮੋਹ ਦਾ ਦੋ ਹੋ ਗਿਆ। ਚਲੋ।
ਦੋ ਕਿਸਮ ਦੇ ਗੁਰਮੁਖ ਤੇ ਮਨਮੁਖ ਪੰਛੀ ਹਨ। ਉਹਨਾਂ ਪੰਛੀਆਂ ਨੂੰ ਖੰਭ ਨਹੀਂ ਹਨ ਤੇ ਉਹ ਆਉਂਦੇ ਜਾਂਦੇ ਦਿਸਦੇ ਨਹੀਂ।
ਗੱਲ ਕੀ ਬਣੀ?
ਗੱਲ ਕੁਝ ਵੀ ਨਹੀਂ ਬਣੀ। ਫਿਰ ਇਹ ਨਿਰਣਾ ਕਰਦੇ ਆ ਜੀ, Gurbani ਵਿੱਚ ਸੰਸਾਰ ਤੇ ਕਾਇਆ ਦੋਹਾਂ ਨੂੰ ਰੁੱਖ ਤੇ ਰੂਪਕ ਵਿੱਚ ਵਰਤਿਆ ਗਿਆ ਹੈ। ਉਹ ਸ਼ਲੋਕ ਦਿੰਦੇ ਆ ਜੀ, ਕਾਇਆ ਬਿਰਖ ਪੰਖੀ ਵਿੱਚ ਵਾਸਾ, ਅੰਮ੍ਰਿਤ ਚੁਗੈ ਗੁਰ ਸ਼ਬਦ ਨਿਵਾਸਾ।
Nanak ਗੁਰ ਸੰਤੋਖ ਰੁਖ ਧਰਮ ਫੁੱਲ ਫਲ ਗਿਆਨ। ਇਹ ਕਾਹਦੇ ਨਹੀਂ ਕਹਿੰਦੇ? Kabir ਕਹਿੰਦੇ, ਤਰਬਰ ਏਕ ਅਨੰਤ ਡਾਰ ਸਾਕਾ ਪੁਹਪ ਪੱਤਰ ਰਸ ਭਰੀਆ, ਇਹ ਅੰਮ੍ਰਿਤ ਕੀ ਬਾੜੀ ਹੈ ਰੇ ਤਿਨ ਹਰ ਪੂਰੇ ਕਰੀਆ। ਜਾਣੀ ਜਾਣੀ ਨੇ ਰਾਜਾ ਰਾਮ ਕੀ ਕਹਾਣੀ, ਅੰਤਰ ਜੋਤ ਗਿਆਨ ਪ੍ਰਗਾਸਾ, ਕਿਨ ਗੁਰਮੁਖ ਬਿਰਲੇ ਜਾਣੀ, ਕਿਨ ਗੁਰਮੁਖ ਬਿਰਲੇ ਜਾਣੀ। ਸਾਧ ਜੋ ਕਿਵੇਂ ਜਾਣ ਲੈਂਦਾ? ਉਹ ਬਿਰਲਿਆਂ ਚੋਂ। ਇਹਨਾਂ ਚ ਕੌਣ ਹੈ ਵਿਦਵਾਨ ਬਿਰਲਿਆਂ ਚੋਂ? ਉਹ ਤਾਂ ਕਹਿੰਦੇ ਬਿਰਲੇ ਨੇ ਜਾਣੀ ਹੈ। ਤੇ ਝੱਖ ਮਾਰਦੇ ਨੇ, ਮਾਰੀ ਜਾਣ, ਕੀ ਫਰਕ ਪੈਂਦਾ? ਗਰਾਊਂਡ ਕੀ ਹੈ Gurbani ਚ ਇਹਨਾਂ ਕੋਲ? ਹੋਰ ਕਈ ਸ਼ਬਦ ਨੇ ਰੁੱਖ ਦੇ, ਹੁੰਦਾ ਹੀ ਜ਼ਿਆਦਾ ਇੱਕ ਹੋਏ ਤਾਂ ਉੱਗਦੇ।
ਉਹਨਾਂ ਨੇ ਦਿੱਤੇ ਆ ਜੀ ਇੱਕ ਦੋ, Kabir ਤਰਵਰ ਰੂਪੀ ਰਾਮ ਹੈ, ਫਲ ਰੂਪੀ ਬੈਰਾਗ।
ਉੱਥੇ ਤਾਂ ਬੈਰਾਗ ਦਾ ਫਲ, ਉਹ ਮੋਹ ਦਾ ਫਲ ਕਹਿੰਦਾ।
ਹਾਂਜੀ।
ਜੇ ਬੈਰਾਗ ਦਾ ਫਲ ਹੈ ਤਾਂ ਮੋਹ ਦਾ ਫਲ ਕਿੱਥੋਂ ਆ ਗਿਆ ਫਿਰ?
ਤੇ ਉਹ ਕਹਿੰਦੇ Gurbani ਵਿੱਚ ਤਰਬਰ ਸ਼ਬਦ ਸੰਸਾਰ ਤੇ ਕਾਇਆ ਦਾ ਰੂਪਕ ਹੀ ਨਹੀਂ, Guru ਅਤੇ ਪਰਮਾਤਮਾ ਲਈ ਵੀ ਵਰਤਿਆ ਗਿਆ ਹੈ।
ਚਲ ਪਰਮਾਤਮਾ ਲਈ ਵਰਤਿਆ ਗਿਆ, ਚਲੋ Guru ਲਈ ਨਹੀਂ ਵਰਤਿਆ ਗਿਆ।
ਪਰ ਉਹ ਗੁਰ ਨੂੰ ਫਿਰ Guru ਕਹਿੰਦੇ ਨੇ ਨਾ।
ਚਲੋ ਜੋ ਮਰਜ਼ੀ ਕਹੀ ਜਾਣ।
ਠੀਕ ਹੈ ਜੀ, ਕਹਿਣ ਦਾ ਭਾਵ ਵੀ ਉਹਨਾਂ ਨੂੰ ਇਹ ਗੱਲ ਸਮਝ ਨਹੀਂ ਆਈ ਕਿ ਇਹ ਸ਼ਲੋਕ ਦੇ ਅਰਥ ਕੀ ਹੈ।
ਉਹਨਾਂ ਨੂੰ ਸਮਝ ਕੁਝ ਵੀ ਨਹੀਂ ਆਇਆ। ਤੁਸੀਂ ਐਂ ਕਿਉਂ ਨਹੀਂ ਕਹਿੰਦੇ ਜੇ ਕੋਈ ਸਮਝ ਆ ਜਾਂਦਾ ਕੁਝ ਲੱਭ ਲੈਂਦੇ, ਜੇ ਕੁਝ ਸਮਝ ਆ ਜਾਂਦਾ ਕੁਝ ਲੱਭ ਜਾਂਦੇ, ਕੁਝ ਵੀ ਨਹੀਂ ਸਮਝ ਆਇਆ ਉਹਨਾਂ ਨੂੰ।
ਠੀਕ ਹੈ ਜੀ। ਪੌੜੀ, ਆਪੇ ਧਰਤੀ ਆਪ ਹੈ ਰਾਹਕ, ਆਪ ਜਮਾਏ ਪੀਸਾਵੈ, ਆਪ ਪਕਾਵੈ, ਆਪ ਭਾਂਡੇ ਦੇ ਪਰੋਸੈ, ਆਪੇ ਹੀ ਬਹਿ ਖਾਵੈ।
ਰਾਹੀ ਮੁਸਾਫਰ ਵੀ ਆਪ ਹੈ, ਧਰਤੀ ਵੀ ਆਪ ਹੈ। ਧਰਤੀ ਹਿਰਦਾ।
ਅੱਛਾ ਜੀ।
ਧਰਤੀ ਤਾਂ ਹਿਰਦਾ ਹੈ।
ਹਾਂ, ਰਾਹਕ ਕੌਣ ਹੈ ਜੀ?
ਰਾਹ ਕੇ ਰਾਹੀ ਹੈ, ਮੁਸਾਫਰ ਹੈ।
ਕਿਆ ਮੁਸਾਫਰ ਹੈ, ਧਰਤੀ ਤੇ ਥੋੜ੍ਹੀ ਰਹਿਣਾ, ਇੱਥੇ ਬੈਠਾ।
ਠੀਕ ਹੈ ਜੀ। ਆਪੇ ਧਰਤੀ ਆਪੇ ਹੈ ਰਾਖ, ਆਪ ਜਮਾਏ ਪਿਸਾਵੈ।
ਆਪਣੇ ਆਪ ਨੂੰ ਆਪ ਪੈਦਾ ਕਰਦਾ, ਜਮਾਏ, ਜੇ ਜੰਮ ਜਾਂਦਾ, ਜੇ ਜੰਮ ਜਾਂਦਾ ਨਾ ਇੱਥੇ ਧਰਤੀ ਦੇ ਨਾਲ ਇੱਕ ਹੋ ਕੇ।
ਹਾਂਜੀ।
ਫਿਰ ਪਿਸਾਏ, ਫਿਰ ਇਹ ਆਪਣੇ ਆਪ ਨੂੰ ਬਰੀਕੀ ਨਾਲ ਸਮਝਦਾ, ਬਰੀਕੀ ਨਾਲ ਪੀਸਾਏ। ਧਰਤੀ ਥੋੜੀ ਪੀਸਣੀ ਹੈ, ਆਪਣੇ ਆਪ ਨੂੰ ਪੀਸਣਾ। ਧੱਦਾ ਧੂੜ ਪੁਨੀਤ ਤੇਰੇ ਜਨੂ, ਧਨ ਤੇ ਉਤੇ ਰੁਚ ਰਿਆ ਜੇ ਰੁਚ ਰਿਆ ਮਨੂ। ਫਿਰ ਬਰੀਕੀ ਨਾਲ ਸਮਝਦਾ ਹੈ। ਜੇ ਬਰੀਕੀ ਨਾਲ ਸਮਝ ਲੈਂਦਾ ਫੇਰ ਗਿਆਨ ਕੀ ਆਂਧੀ ਆਉਂਦੀ ਹੈ।
ਠੀਕ ਹੈ ਜੀ। ਆਪ ਪਕਾਵੈ ਆਪ ਭਾਂਡੇ ਦੇ ਪਰੋਸੈ, ਆਪੇ ਹੀ ਬਹਿ ਖਾਵੈ।
ਥਾਲੇ ਵਿੱਚ ਤਾਂ ਵਸਤੂ ਪਈਓ ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਸਭ ਆਪੇ ਪਰੋਸਦਾ, ਆਪੇ ਪਕਾਉਂਦਾ। ਗਿਆਨ ਨੂੰ ਪਹਿਲਾਂ ਸੋਧਤ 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 ਸੀਝਿਆ, ਸੋਧਦਾ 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 ਸੁਲਝ ਜਾਂਦਾ, ਫੇਰ ਪੱਕਦਾ ਗਿਆਨ।
ਅੱਛਾ ਜੀ।
ਗਿਆਨ ਨੂੰ ਪਕਾਇਆ, ਪਹਿਲਾਂ ਕੱਚਾ ਹੁੰਦਾ, ਪਹਿਲਾਂ ਨਹੀਂ ਸਮਝ ਆਉਂਦਾ ਸਾਰੀ ਗੱਲ, ਹੌਲੀ ਹੌਲੀ ਸਮਝ ਆਉਂਦੀ ਹੈ। ਪਕਾਏ, ਪਕਾ ਲੈਣਾ। ਆਪੇ ਭਾਂਡੇ ਦੇ ਪਰੋਸੈ, ਭਾਂਡੇ ਕੀ ਨੇ? ਆ ਭਾਂਡੇ ਸ਼ਬਦ ਨੇ, ਆ ਜਿਹੜੇ ਅੱਖਰ ਨੂੰ ਭਾਂਡੇ ਨੇ।
ਅੱਛਾ ਜੀ।
ਆ Guru Granth Sahib ਨੂੰ ਤਾਂ ਹੀ ਥਾਲ ਕਿਹਾ, ਥਾਲੇ ਵਿੱਚ ਤੈਂ ਵਸਤੂ ਪਈਓ। ਇਹ ਅੱਖਰ ਭਾਂਡੇ ਨੇ ਜਿਹਨਾਂ ਪਾਤਾ ਪੱਤਰਿਆਂ ਦੇ ਵਿੱਚ, ਭਾਂਡਿਆਂ 'ਚ ਪਾ ਕੇ ਦੇ ਦਿੱਤਾ ਪਰੋਸ ਕੇ। ਥਾਲੇ ਵਿੱਚ ਤੈਂ ਵਸਤੂ ਪਈਓ ਸਤ ਸੰਤੋਖ ਵਿਚਾਰੋ, ਅੰਮ੍ਰਿਤ ਰਾਮ ਠਾਕੁਰ ਕਾ ਪਇਓ ਜਿਸ ਕਾ ਸਭ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ।
ਠੀਕ ਹੈ।
ਉਹ ਉਹੀ ਗੱਲ ਕਹੀ ਹੋਈ ਹੈ।
ਠੀਕ ਹੈ ਜੀ। ਆਪ ਪਕਾਵੈ ਆਪ ਭਾਂਡੇ ਦੇ ਪਰੋਸੈ, ਆਪੇ ਹੀ ਬਹਿ ਖਾਵੈ।
ਆਪੇ ਹੀ ਬਹਿ ਖਾਵੇ, ਖਾਊਗਾ ਵੀ ਹੋਰ ਕੌਣ, ਆਪੇ ਹੀ ਖਾਊਗਾ। ਆਤਮਾ ਦੀ ਖੁਰਾਕ ਹੈ।
ਠੀਕ ਹੈ ਜੀ। ਬ੍ਰਹਮ ਗਿਆਨੀ ਕਾ ਭੋਜਨ ਗਿਆਨ ਹੈ ਜੀ।
ਹਾਂ, ਬ੍ਰਹਮ ਗਿਆਨੀ ਕਾ ਭੋਜਨ ਗਿਆਨ।
ਠੀਕ ਹੈ ਜੀ। ਆਪੇ ਜਲ ਆਪੇ ਦੇ ਛਿੰਗਾ, ਆਪੇ ਚੁਲੀ ਭਰਾਵੈ।
ਆਪੇ ਜਲ ਆਪੇ ਦੇ ਛਿੰਗਾ, ਆਪੇ ਚੁੱਲ੍ਹੀ ਭਰਾਵੈ। ਉਹ ਛਿੰਗਾ ਹੁੰਦਾ ਕਿ ਉਹ ਦੁੱਬ ਜੀ ਲਪੇਟਦੇ ਹੁੰਦੇ ਨੇ।
ਅੱਛਾ ਜੀ।
ਉਂਗਲੀ ਚੂੜੀ ਭਰਦੇ ਨੇ ਨਾ, ਤੇ ਚੂੜੀਆਂ ਛਡਾਉਂਦੇ ਨੇ ਪੰਡਤ।
ਹਾਂਜੀ ਹਾਂਜੀ।
ਪਹਿਰਾ ਕਰਾਉਣਾ ਵੀ Gurbani ਮੰਨਣ ਦਾ, ਉਹ ਉਪਦੇਸ਼ ਦੇਣਾ, ਇਹਨੂੰ ਮੰਨਣਾ ਹੈ। ਜਿਵੇਂ ਆਪਾਂ ਚੂੜੀਆਂ ਨਹੀਂ ਲੈਂਦੇ ਉਹਦੀਆਂ ਪੌਲ ਦੀਆਂ।
ਹਾਂਜੀ।
ਛਿੰਗਾ ਹੁੰਦਾ ਇੱਕ, ਉਹ ਚਿੱਪੀ ਜੀ ਹੁੰਦੀ ਹੈ, ਉਹਨੂੰ ਵੀ ਕਹਿੰਦੇ ਨੇ ਜਿਹਦੇ ਨੂੰ ਪਾਉਂਦੇ ਨੇ।
ਅੱਛਾ ਜੀ।
ਪਾਣੀ ਜਿਹਾ ਪਾਉਂਦੇ ਨੇ, ਉਹਦੇ ਨਾਲ ਪਾਉਂਦੇ ਨੇ ਕੌਡੇ ਜਿਹੇ ਉਹਨਾਂ ਦਾ ਹੁੰਦਾ ਚਿੱਪੀ ਜੀ।
ਅੱਛਾ ਜੀ।
ਆਪੇ ਜਲ ਆਪੇ ਹੈ ਛਿੰਗਾ, ਆਪੇ ਚੁੱਲ੍ਹੀ ਭਰਾਵੈ। ਆਪੇ ਇਹਦੇ ਤੇ ਸਟ੍ਰੈਸ ਕਰਦਾ ਕਿ ਬੰਦੇ ਨੂੰ ਚੁੱਲ੍ਹੀ ਭਰਾਉਂਦਾ ਮੰਨਣ ਦੀ ਜਦ ਕਰਦਾ, ਸ਼ਰਤਾਂ ਲੈਂਦਾ ਮੰਨਣ ਦੀਆਂ, ਗਰੰਟੀ ਲੈਂਦਾ ਬਚਾਉਣ ਦੀ।
ਚੁੱਲ੍ਹੀ
ਸੰਤ ਜਨਾਂ ਰਾਖੀ ਕਰਨ ਦੀ ਰਾਖਾ ਆਪ ਬਣਦਾ, ਜੰਮਣ ਮਰਨ ਤੋਂ ਬਚਾਉਣ ਦੀ ਗਰੰਟੀ ਵੀ ਲੈਂਦਾ ਨਾ ਫਿਰ ਉਹ।
ਠੀਕ ਹੈ ਜੀ।
ਇਹ ਮਨਾਉਣ ਦੀ ਗਰੰਟੀ ਤੋਤੇ ਲੈਂਦਾ ਮੰਨੋ, ਤਾਂ ਤੁਹਾਨੂੰ ਬਚਾਉਣ ਦੀ ਗਰੰਟੀ ਆਪ ਲੈਂਦਾ, ਉਹਨੂੰ ਬਿਰਤ ਕਹਿੰਦੇ ਨੇ।
ਠੀਕ ਹੈ ਜੀ। ਆਪੇ ਸੰਗਤ ਸੱਦ ਬਹਾਲੈ, ਆਪੇ ਵਿਦਾ ਕਰਾਵੇ।
ਆਪੇ ਸੰਗਤ ਸੱਦ ਬਹਾਲਾ, ਆਪੇ ਵਿਦਾ ਕਰਾਵੇ। ਆਪੇ ਦੁਨੀਆ ਪੈਦਾ ਕਰ ਦਿੰਦਾ, ਆਪੇ ਹੀ ਇੱਥੋਂ ਲੈ ਜਾਂਦਾ।
ਠੀਕ ਹੈ ਜੀ। ਜਿਸ ਨੂੰ ਕਿਰਪਾਲ ਹੋਵੇ ਹਰ ਆਪੇ, ਤਿਸ ਨੂੰ ਹੁਕਮ ਮਨਾਵੇ।
ਜਿਸ ਨੂੰ ਕਿਰਪਾਲ ਹੋਵੇ ਹਰ ਆਪੇ, ਤਿਸ ਨੂੰ ਹੁਕਮ ਬਣਾਵੇ। ਜਿਹਤੇ ਜ਼ਿਆਦਾ ਕਿਰਪਾ ਹੋ ਜਾਂਦੀ ਹੈ ਉਹਨੂੰ ਹੁਕਮ ਬਣਾ ਲੈਂਦਾ। ਪਰਮੇਸ਼ਰ ਦੀ ਕਿਰਪਾ ਜਿਹਦੇ ਤੇ ਜ਼ਿਆਦਾ ਹੋ ਜਾਂਦੀ ਹੈ,
ਠੀਕ ਹੈ ਜੀ।
ਉਹਨੂੰ ਹੁਕਮ ਬਣਾ ਲੈਂਦਾ, ਹੁਕਮ ਮੰਨ ਲੈਂਦਾ ਉਹ।
ਇੱਥੇ ਹਰ ਪਰਮੇਸ਼ਰ ਵਾਸਤੇ ਆਇਆ ਜੀ, ਜਿਸ ਨੂੰ ਕਿਰਪਾਲ ਹੋਵੇ ਹਰ ਆਪੇ, ਤਿਸ ਨੂੰ ਹੁਕਮ ਮਨਾਵੇ।
ਕਿਰਪਾਲ ਹੋਵੇ ਹਰ ਆਪੇ ਨਹੀਂ, ਪਰਮੇਸ਼ਰ ਵਾਸਤੇ ਵੀ ਨਹੀਂ ਆਇਆ। ਹਰ ਅਸਲ ਦੇ ਵਿੱਚ ਹਰ ਜਿਹੜਾ ਹੈ ਨਾ, ਇਹ ਹਰ ਦੀ ਇਹਦੀ ਢਿੱਲ ਕਰਕੇ ਹੀ ਬੰਦ। ਹਰ ਆਪ ਸਹਿਮਤ ਕਮਜ਼ੋਰੀ ਹਰ ਦੀ ਹੈ। ਜਦ ਹਰ ਸਟ੍ਰਿਕਟ ਹੋ ਜਾਂਦਾ ਹੈ, ਮਨ ਦੀ ਗੱਲ ਮੰਨਣੀ ਹੋਈ ਨਹੀਂ। ਜੇ ਆਪਾਂ ਸਟ੍ਰਿਕਟ ਹੋ ਜਾਈਏ, ਮਨ ਦੀ ਗੱਲ ਮੰਨਣੀ ਹੋਈ ਨਹੀਂ, ਮਨ ਧੱਕੇ ਨਾਲ ਆਪਾਂ ਨੂੰ ਕੋਈ ਬਣਾ ਲੂ। ਇਹੀ ਕਿਰਪਾ ਹੈ। ਮਨ ਦੇ ਖਿਲਾਫ ਸਟ੍ਰਿਕਟ ਹੋ ਜਾਣਾ ਪੂਰਾ। ਤੇ ਆਦਮੀ ਕਹਿੰਦਾ ਮੈਂ ਮਰ ਜੂਗਾ, ਸ਼ਰਾਬ ਨਹੀਂ ਪੀਂਦਾ। ਡਾਕਟਰ ਕਹਿੰਦਾ ਵੀ ਇਹਨੂੰ ਸ਼ਰਾਬ ਪਿਲਾ ਦਿਓ, ਇਹ ਬਚ ਜੂਗਾ। ਉਹ ਕਹਿੰਦਾ ਮੈਂ ਮਰਨਾ ਮਨਜ਼ੂਰ ਹੈ, ਮੈਂ ਨਹੀਂ, ਮੇਰੇ ਮੂੰਹ ਤੇ ਨਾ ਪਾ ਦੀ ਤੁਪਕਾ। ਦੱਸੋ ਕਿਵੇਂ ਪਾ ਦੂ ਡਾਕਟਰ?
ਠੀਕ ਹੈ ਜੀ।
ਬਸ।
ਇੱਥੇ ਛੇਵੀਂ ਪੌੜੀ ਦੀ ਸਮਾਪਤੀ ਹੈ ਜੀ।